ਤਾਇਆ ਕਹਿੰਦਾ, ਮੈਂ ਦੁਖੀ ਨਹੀਂ ਹਾਂ, ਮੈਂ ਤਾਂ ਖੁਸ਼ ਹਾਂ। ਛੇਤੀ ਹੀ ਜਵਾਕਾਂ ਦੇ ਚਿਹਰੇ ਦਿਸ ਗਏ। ਜੇ ਕਿਤੇ ਜ਼ਮੀਨ ਇਹਨਾਂ ਦੇ ਨਾਂ ਕਰ ਦਿੰਦਾ ਤਾਂ ਆਪਾਂ ਦੋਨਾਂ ਰੁਲ ਜਾਣਾ। ਆਪਾਂ ਨੂੰ ਇਹਨਾਂ ਨੇ ਘਰ ਤੋਂ ਬਾਹਰ ਕੱਢ ਦੇਣਾ ਸੀ। ਚੰਗਾ ਹੋਇਆ ਜੋ ਜ਼ਮੀਨ ਇਹਨਾਂ ਦੇ ਨਾਂ ਨਹੀਂ ਕਰਵਾਈ। ਤਾਇਆ ਇੰਨਾ ਕਹਿੰਦਾ ਹੋਇਆ ਚੁੱਪ ਕਰ ਜਾਂਦਾ ਹੈ। ਕਮਰੇ ਵਿੱਚ ਬਿਲਕੁਲ ਸ਼ਾਂਤੀ ਪਸਰ ਜਾਂਦੀ ਹੈ। ਦੋਨਾਂ ਨੂੰ ਹੀ ਬੱਚਿਆਂ ਦੇ ਜਾਣ ਦਾ ਦੁੱਖ ਤਾਂ ਹੁੰਦਾ ਹੈ, ਪਰ ਇੱਕ ਦੂਜੇ ਨੂੰ ਦਿਲਾਸਾ ਦੇਣ ਲਈ ਦਿਖਾਵਾ ਕਰਦੇ ਹਨ। ਤਾਇਆ ਮਨ ਹੀ ਮਨ ਵਿੱਚ ਸੋਚਦਾ ਹੈ, ਬਿਸ਼ਨੀਏ, ਤੇਰੇ ਨਾਲੋਂ ਤਾਂ ਵੱਧ ਦੁਖੀ ਮੈਂ ਹਾਂ। ਮੈਂ ਪਿੰਡ ਵਿੱਚ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿ ਗਿਆ। ਤਾਇਆ ਰੋਟੀ ਖਾ ਕੇ ਤਾਈ ਨੂੰ ਕਹਿੰਦਾ ਹੈ, ਮੈਂ ਖੇਤ ਚੱਲਿਆ ਹਾਂ। ਤਾਈ ਉਸ ਦਿਨ ਤੋਂ ਬਿਮਾਰ ਰਹਿਣ ਲੱਗ ਜਾਂਦੀ ਹੈ। ਹਰ ਵਕਤ ਬੱਚਿਆਂ ਬਾਰੇ ਸੋਚਦੀ ਰਹਿੰਦੀ ਹੈ। ਤਾਈ ਕਹਿੰਦੀ, ਬੱਚਿਆਂ ਨੂੰ ਘਰੋਂ ਗਿਆਂ ਨੂੰ ਬਹੁਤ ਟਾਈਮ ਹੋ ਗਿਆ, ਤਾਂ ਪਤਾ ਹੀ ਕਰ ਲੈਂਦੇ ਕਿੱਥੇ ਹਨ, ਠੀਕ ਠਾਕ ਹਨ ਕਿ ਨਹੀਂ। ਤਾਇਆ ਕਹਿੰਦਾ, ਕੱਲ੍ਹ ਮੈਨੂੰ ਨੰਬਰਦਾਰ ਦਾ ਮੁੰਡਾ ਮਿਲਿਆ ਸੀ, ਕਹਿੰਦਾ ਦੋਨੋਂ ਠੀਕ ਨੇ, ਦੋਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ। ਤਾਈ ਕਹਿੰਦੀ, ਇੰਨੀ ਖੁਸ਼ੀ ਦੀ ਗੱਲ ਸਾਡੇ ਕੋਲ ਸਾਨੂੰ ਦੱਸਣ ਵੀ ਨਹੀਂ ਆਏ, ਸਿਰਫ ਉਹਨਾਂ ਲਈ ਇੱਕ ਜ਼ਮੀਨ ਹੀ ਸਭ ਕੁਝ ਸੀ। ਤਾਇਆ ਕਹਿੰਦਾ, ਤਾਈ ਨੂੰ ਹੌਸਲਾ ਦਿੰਦਾ, ਕੋਈ ਨਾ, ਆਪਾਂ ਦੋਨੋਂ ਖੁਸ਼ ਹਾਂ, ਆਪਾਂ ਰੋਟੀ ਤਾਂ ਖਾ ਰਹੇ ਹਾਂ, ਘਰ ਤੋਂ ਬਾਹਰ ਰੁਲ ਤਾਂ ਨਹੀਂ ਰਹੇ। ਬਸ ਤੂੰ ਰੱਬ ਅੱਗੇ ਅਰਦਾਸ ਕਰਿਆ ਕਰ, ਜਿੱਥੇ ਵੀ ਰਹਿਣ ਖੁਸ਼ ਰਹਿਣ। ਤਾਈ ਕਹਿੰਦੀ, ਰੱਜੀ ਦਾ ਪਤਾ ਨਹੀਂ ਲੱਗਿਆ ਕਿੱਥੇ ਹੈ। ਤਾਇਆ ਕਹਿੰਦਾ, ਰੱਜੀ ਆਪਣੇ ਲਈ ਮਰ ਚੁੱਕੀ ਹੈ, ਮੈਂ ਨਹੀਂ ਕਿਸੇ ਕੋਲੋਂ ਪਤਾ ਕਰਨਾ ਉਹ ਕਿੱਥੇ ਹੈ। ਦੋਨੋਂ ਮੁੰਡੇ ਘੱਟੋ ਘੱਟ ਵਿਆਹ ਕਰਵਾ ਕੇ ਘਰੇ ਤਾਂ ਆਏ ਸਨ। ਰੱਜੀ ਨੇ ਤਾਂ ਸਾਡੇ ਸਿਰ ਵਿੱਚ ਸੁਆਹ ਪਾ ਦਿੱਤੀ। ਇਹੋ ਜਿਹੀ ਔਲਾਦ ਨਾਲੋਂ ਤਾਂ ਨਾ ਹੁੰਦੀ ਔਲਾਦ ਚੰਗਾ ਸੀ। ਤੂੰ ਆਪਣਾ ਧਿਆਨ ਰੱਖਿਆ ਕਰ, ਜੇ ਤੈਨੂੰ ਕੁਝ ਹੋ ਗਿਆ ਤਾਂ ਮੇਰਾ ਕੁਝ ਨਹੀਂ ਬਣਨਾ। ਤਾਇਆ ਤਾਈ ਨੂੰ ਕਹਿੰਦਾ ਹੈ, ਚੱਲ ਆਪਾਂ ਮੱਝਾਂ ਵਾਲੇ ਪੱਠੇ ਕੁਤਰ ਲਈਏ। ਤਾਈ ਤਾਏ ਦੇ ਮਗਰ ਮਗਰ ਤੁਰ ਪੈਂਦੀ ਹੈ, ਪਰ ਉਹਦਾ ਦਿਲ ਤੇ ਦਿਮਾਗ ਬੱਚਿਆਂ ਵੱਲ ਹੀ ਲੱਗਿਆ ਹੁੰਦਾ ਹੈ। ਤਾਈ ਕਹਿੰਦੀ, ਕੱਲ੍ਹ ਸ਼ਹਿਰ ਜਾ ਕੇ ਸਾਰਾ ਸੌਦਾ ਪੱਤਾ ਲੈ ਆਈਂ, ਸਭ ਖਤਮ ਹੋ ਚੁੱਕਿਆ ਹੈ। ਤਾਇਆ ਕਹਿੰਦਾ, ਠੀਕ ਹੈ, ਨਾਲੇ ਕੱਲ੍ਹ ਮੈਂ ਆੜ੍ਹਤੀਏ ਕੋਲ ਵੀ ਜਾਣਾ ਹੈ, ਉਸ ਨਾਲ ਸਾਰਾ ਹਿਸਾਬ ਕਿਤਾਬ ਕਰਕੇ ਆਉਣਾ ਹੈ। ਇੰਨੇ ਨੂੰ ਬਾਹਰ ਕੋਈ ਆਵਾਜ਼ ਮਾਰਦਾ ਹੈ। ਤਾਇਆ ਉਸ ਨੂੰ ਦੇਖਣ ਜਾਂਦਾ ਹੈ। ਤਾਇਆ ਆੜ੍ਹਤੀਏ ਨੂੰ ਖੜ੍ਹੇ ਦੇਖ ਕੇ ਹੈਰਾਨ ਹੋ ਜਾਂਦਾ ਹੈ। ਤਾਇਆ ਕਹਿੰਦਾ, ਸੇਠ ਜੀ, ਤੁਸੀਂ ਇੱਥੇ ਕਿਵੇਂ? ਆੜ੍ਹਤੀਆ ਕਹਿੰਦਾ, ਮੈਂ ਤਾਂ ਸੌਦਾਗਰ ਤੇਰੇ ਵੱਲ ਹੀ ਆਇਆ ਸੀ, ਤੇਰੇ ਵੱਲ ਪੈਸਾ ਬਹੁਤ ਜ਼ਿਆਦਾ ਚੜ੍ਹ ਗਿਆ ਹੈ, ਮੈਂ ਉਹਦਾ ਹਿਸਾਬ ਕਿਤਾਬ ਕਰਨ ਆਇਆ ਸੀ। ਤਾਇਆ ਕਹਿੰਦਾ, ਹੈਰਾਨੀ ਨਾਲ ਆੜ੍ਹਤੀਏ ਵੱਲ ਵੇਖਦਾ ਹੈ, ਪਰ ਮੈਂ ਤਾਂ ਤੇਰੇ ਕੋਲ ਪੈਸਾ ਲੈਣ ਹੀ ਨਹੀਂ ਆਇਆ, ਫਿਰ ਕਿਵੇਂ ਹੋ ਸਕਦਾ ਹੈ?
ਇੰਨੇ ਨੂੰ ਬਿਸ਼ਨੀ ਤਾਈ ਵੀ ਕੋਲ ਆ ਜਾਂਦੀ ਹੈ। ਤਾਇਆ ਅਤੇ ਤਾਈ ਇੱਕ ਦੂਜੇ ਵੱਲ ਵੇਖਣ ਲੱਗ ਜਾਂਦੇ ਹਨ। ਤਾਇਆ ਕਹਿੰਦਾ, ਅਸੀਂ ਤਾਂ ਤੇਤੋਂ ਕੋਈ ਪੈਸਾ ਫੜ ਕੇ ਨਹੀਂ ਲਿਆਂਦਾ, ਫਿਰ ਇੰਨਾ ਪੈਸਾ ਸਾਡੇ ਸਿਰ ਕਿਵੇਂ ਚੜ੍ਹ ਗਿਆ? ਬਿਸ਼ਨੀ ਤਾਈ ਕਹਿੰਦੀ, ਭਾਈ ਤੂੰ ਬੋਲਦਾ ਕਿਉਂ ਨਹੀਂ? ਆੜ੍ਹਤੀਆ ਕਹਿੰਦਾ, ਤੁਹਾਡੇ ਦੋਨੇ ਮੁੰਡੇ ਮੇਰੇ ਕੋਲੋਂ ਘਰ ਪਾਉਣ ਲਈ 10-10 ਲੱਖ ਰੁਪਏ ਲੈ ਕੇ ਆਏ ਹਨ। ਕਹਿੰਦੇ ਸਨ ਸਾਨੂੰ ਬਾਪੂ ਨੇ ਭੇਜਿਆ ਹੈ। ਤਾਏ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਤਾਈ ਘਬਰਾ ਕੇ, ਵੇ ਭਾਈ ਇੰਨਾ ਪੈਸਾ ਕਿਵੇਂ ਦੇਵਾਂਗੇ ਅਸੀਂ? ਤਾਇਆ ਕਹਿੰਦਾ, ਜਿਨ੍ਹਾਂ ਨੂੰ ਦਿੱਤੇ ਆ ਉਹਨਾਂ ਤੋਂ ਪੈਸੇ ਲੈ ਲੈ ਜਾ ਕੇ, ਮੈਂ ਪੈਸਾ ਇੱਕ ਵੀ ਨਹੀਂ ਦੇਣਾ, ਮੇਰਾ ਕਿਹੜਾ ਉੱਥੇ ਅੰਗੂਠਾ ਲੱਗਿਆ ਹੈ। ਆੜ੍ਹਤੀਆ ਕਹਿੰਦਾ, ਅੱਗੇ ਵੀ ਤੂੰ ਉਹਨਾਂ ਨੂੰ ਹੀ ਪੈਸੇ ਲੈਣ ਭੇਜਦਾ ਹੁੰਦਾ ਸੀ, ਮੈਨੂੰ ਕੀ ਪਤਾ ਇਹ ਪੈਸੇ ਉਹਨਾਂ ਨੇ ਇੱਥੇ ਚੋਰੀ ਲਏ ਹਨ। ਤਾਇਆ ਕਹਿੰਦਾ, ਬਿਸ਼ਨੀ ਤਾਈ ਨੂੰ ਇੱਕ ਦੂਜੇ ਵੱਲ ਵੇਖਣ ਲੱਗ ਜਾਂਦੇ ਹਨ। ਬਿਸ਼ਨੀ ਤਾਈ ਕਹਿੰਦੀ, ਵੇ ਭਾਈ ਤੂੰ ਸਾਨੂੰ ਪੈਸਿਆਂ ਵਾਲੀ ਪਰਚੀ ਫੜਾ ਦੇ, ਤੂੰ ਇੱਥੋਂ ਜਾ, ਅਸੀਂ ਤੈਨੂੰ ਫੇਰ ਦੱਸਦੇ ਹਾਂ। ਆੜ੍ਹਤੀਆ ਬੁੜਬੁੜ ਕਰਦਾ ਚਲਿਆ ਜਾਂਦਾ ਹੈ। ਆੜ੍ਹਤੀਏ ਦੇ ਜਾਣ ਤੋਂ ਬਾਅਦ ਬਿਸ਼ਨੀ ਤਾਈ ਬੋਲਦੀ ਹੈ। ਤਾਈ ਕਹਿੰਦੀ, ਮੈਂ ਤੈਨੂੰ ਕਿੰਨਾ ਕਹਿੰਦੀ ਸੀ ਮੁੰਡਿਆਂ ਨੂੰ ਨਾ ਭੇਜ ਆੜ੍ਹਤੀਏ ਕੋਲ, ਤੂੰ ਆਪ ਜਾ, ਪਰ ਤੂੰ ਮੇਰੀ ਇੱਕ ਨਹੀਂ ਮੰਨੀ, ਹੁਣ ਦੇਖ ਲੈ ਨਤੀਜਾ ਕੀ ਨਿਕਲਿਆ। ਤਾਇਆ ਜੋ ਚੁੱਪਚਾਪ ਬੈਠਾ ਸੀ ਤਾਈ ਨੂੰ ਗਾਲਾਂ ਕੱਢਣ ਲੱਗ ਪਿਆ। ਤਾਇਆ ਕਹਿੰਦਾ, ਔਲਾਦ ਹੀ ਗੰਦੀ ਨਿਕਲੀ, ਫਿਰ ਮੈਂ ਕੀ ਕਰਾਂ, ਹੁਣ ਇਸ ਦਾ ਹੱਲ ਤਾਂ ਕੋਈ ਲੱਭਣਾ ਹੀ ਪੈਣਾ। ਮੈਂ ਕੱਲ੍ਹ ਜਾ ਕੇ ਕਰਕੇ ਵੇਖ ਕੇ ਆਉਣਾ ਅਸੀਂ ਕਿੰਨੀ ਫਸਲ ਆੜ੍ਹਤੀਏ ਕੋਲ ਗਈ ਹੈ, ਕਿੰਨੇ ਪੈਸੇ ਹੋਰ ਦੇਣੇ ਹਨ। ਤਾਈ ਕਹਿੰਦੀ, ਹੁਣ ਤੂੰ ਆੜ੍ਹਤੀਏ ਨੂੰ ਕਹਿ ਕੇ ਆਈਂ, ਮੇਰੇ ਤੋਂ ਬਿਨਾਂ ਹੋਰ ਕੋਈ ਪੈਸਾ ਲੈ ਕੇ ਜਾਵੇ ਉਹਦੇ ਤੋਂ ਹੀ ਪੈਸੇ ਲਈਂ, ਫਿਰ ਮੈਂ ਪੈਸੇ ਨਹੀਂ ਦੇਣੇ। ਤਾਇਆ ਕਹਿੰਦਾ, ਹਾਂ, ਨਾਲੇ ਮੈਂ ਇੱਕ ਕਾਗਜ਼ ਵੀ ਬਣਵਾ ਕੇ ਲੈ ਕੇ ਆਵਾਂਗਾ। ਤਾਈ ਕਹਿੰਦੀ, ਉਹ ਕਿਸ ਚੀਜ਼ ਦਾ ਕਾਗਜ਼ ਹੈ? ਤਾਇਆ ਕਹਿੰਦਾ, ਤੈਨੂੰ ਮੈਂ ਬਾਅਦ ਵਿੱਚ ਦੱਸਾਂਗਾ। ਤਾਇਆ ਤੇ ਤਾਈ ਰਾਤ ਦੀ ਰੋਟੀ ਖਾ ਕੇ ਸੌਂ ਜਾਂਦੇ ਹਨ। ਸਵੇਰ ਵੇਲੇ ਤਾਇਆ ਜਲਦੀ ਹੀ ਉੱਠ ਖੜ੍ਹਾ ਹੁੰਦਾ ਹੈ। ਤਾਈ ਕਹਿੰਦੀ, ਤੂੰ ਅੱਜ ਇੰਨੀ ਸਵਖਤੇ ਕਿਉਂ ਉੱਠ ਖੜ੍ਹਾ ਹੋਇਆ? ਤਾਇਆ ਕਹਿੰਦਾ, ਜਿਹਦੇ ਮੁੰਡੇ ਕਪੱਤ ਨਿਕਲਣ ਤੇ ਇੰਨਾ ਸਿਰ ਤੇ ਕਰਜ਼ਾ ਹੋਵੇ, ਉਸ ਨੂੰ ਨੀਂਦ ਕਿਵੇਂ ਆਉਂਦੀ ਹੈ? ਤਾਈ ਕਹਿੰਦੀ, ਹੁਣ ਜੋ ਹੋਣਾ ਸੀ ਹੋ ਗਿਆ, ਹੁਣ ਤੂੰ ਅੱਜ ਰੋਟੀ ਖਾ ਕੇ ਪਹਿਲਾਂ ਆੜ੍ਹਤੀਏ ਕੋਲ ਜਾ। ਤਾਇਆ ਕਹਿੰਦਾ, ਹਾਂ, ਮੈਂ ਮੱਝਾਂ ਡੰਗਰ ਦਾ ਕਰਕੇ ਫਿਰ ਰੋਟੀ ਖਾ ਕੇ ਪਹਿਲਾਂ ਆੜ੍ਹਤੀਏ ਕੋਲ ਜਾ ਕੇ ਆਉਣਾ ਹਾਂ। ਤਾਇਆ ਮੱਝਾਂ ਵੱਲ ਸਾਰਾ ਕੰਮ ਨਿਬੇੜ ਕੇ ਤਾਈ ਵੀ ਉਸ ਟਾਈਮ ਤੱਕ ਰੋਟੀ ਬਣਾ ਲੈਂਦੀ ਹੈ, ਬਣਾ ਕੇ ਉਸ ਨੂੰ ਦੇ ਦਿੰਦੀ ਹੈ। ਤਾਇਆ ਰੋਟੀ ਖਾ ਕੇ ਸ਼ਹਿਰ ਚਲਾ ਜਾਂਦਾ ਹੈ। ਤਾਈ ਸਾਰਾ ਦਿਨ ਫਿਕਰਾਂ ਵਿੱਚ ਰਹਿੰਦੀ ਹੈ, ਪਤਾ ਨਹੀਂ ਕੀ ਹੋਇਆ ਹੋਵੇਗਾ ਸ਼ਹਿਰ। ਤਾਇਆ ਸਾਰਾ ਹਿਸਾਬ ਕਰਕੇ ਸ਼ਾਮ ਤੱਕ ਆੜ੍ਹਤੀਏ ਕੋਲੋਂ ਵਾਪਸ ਆਉਂਦਾ ਹੈ। ਤਾਈ ਪਾਣੀ ਦਾ ਗਲਾਸ ਲੈ ਕੇ ਤਾਏ ਕੋਲ ਆਉਂਦੀ ਹੈ।
ਤਾਈ ਕਹਿੰਦੀ, ਆੜ੍ਹਤੀਏ ਕੋਲ ਕੀ ਹੋਇਆ, ਕੀ ਕਹਿੰਦਾ, ਸਾਰਾ ਹਿਸਾਬ ਕਿਤਾਬ ਖਤਮ ਹੋ ਗਿਆ ਕਿ ਹਜੇ ਵੀ ਰਹਿੰਦਾ ਹੈ? ਤਾਈ ਇੱਕੋ ਸਾਹੀ ਸਾਰਾ ਕੁਝ ਬੋਲ ਦਿੰਦੀ ਹੈ। ਤਾਇਆ ਕਹਿੰਦਾ ਤਾਈ ਨੂੰ, ਤੂੰ ਪਹਿਲਾਂ ਸਾਹ ਤਾਂ ਲੈ ਲੈ। ਤਾਈ ਕੋਲੋਂ ਪਾਣੀ ਦਾ ਗਲਾਸ ਫੜ ਕੇ ਪਾਣੀ ਪੀਣ ਲੱਗਦਾ ਹੈ। ਪਾਣੀ ਪੀ ਕੇ ਤਾਈ ਨੂੰ ਕਹਿੰਦਾ, ਹਾਂ, ਸਾਰਾ ਹਿਸਾਬ ਕਿਤਾਬ ਖਤਮ ਹੋ ਗਿਆ, ਆਪਾਂ ਆੜ੍ਹਤੀਏ ਦੇ 7 ਲੱਖ ਰੁਪਏ ਦੇਣਾ ਹੈ। ਤਾਈ ਘਬਰਾ ਕੇ, ਇੰਨਾ ਪੈਸਾ ਆਪਾਂ ਕਿਵੇਂ ਦੇਵਾਂਗੇ? ਤਾਇਆ ਕਹਿੰਦਾ, ਕੋਈ ਨਾ, ਅਗਲੀ ਫਸਲ ਤੇ ਦੇ ਦੇਵਾਂਗੇ। ਤਾਈ, ਹੁਣ ਤੂੰ ਜ਼ਮੀਨ ਦਾ ਖਹਿੜਾ ਛੱਡ ਦੇ, ਘਰੇ ਬੈਠ ਕੇ ਆਰਾਮ ਕਰ। ਤਾਇਆ ਕਹਿੰਦਾ, ਘਰੇ ਬੈਠ ਕੇ ਮੈਂ ਵਿਹਲਾ ਕੀ ਕਰੂੰਗਾ, ਖੇਤ ਜਾਊਂਗਾ, ਮੇਰਾ ਟਾਈਮ ਪਾਸ ਹੋ ਜਾਵੇਗਾ। ਅੱਜ ਮੈਂ ਬੁੱਢਾ ਨਹੀਂ ਹੋਇਆ, ਪਰ ਜੋ ਜਵਾਕਾਂ ਨੇ ਕੀਤਾ ਉਹ ਕਦੇ ਮਾਫ਼ ਨਹੀਂ ਕਰ ਸਕਦਾ। ਤਾਈ ਵੀ ਤਾਏ ਦੀ ਗੱਲ ਵਿੱਚ ਹਾਂ ਵਿੱਚ ਹਾਂ ਮਿਲਾਉਂਦੀ ਹੈ। ਤਾਈ ਰਸੋਈ ਵੱਲ ਚਲੀ ਜਾਂਦੀ ਹੈ ਤੇ ਤਾਇਆ ਆਰਾਮ ਕਰਨ ਲੱਗ ਜਾਂਦਾ ਹੈ। ਤਾਈ ਕਹਿੰਦੀ, ਤੂੰ ਆਰਾਮ ਕਰ ਲੈ, ਮੈਂ ਮੱਝਾਂ ਦੇਖ ਆਵਾਂ। ਤਾਇਆ ਕਹਿੰਦਾ, ਨਹੀਂ, ਮੈਂ ਆਪੇ ਦੇਖ ਲਵਾਂਗਾ, ਤੂੰ ਰਸੋਈ ਹੀ ਸਾਂਭ ਲੈ। ਤਾਈ ਕੁਝ ਸੋਚਦੀ ਹੋਈ ਤਾਏ ਦੇ ਕੋਲ ਆ ਬੈਠਦੀ ਹੈ। ਤਾਇਆ ਕਹਿੰਦਾ, ਬਿਸ਼ਨੀਏ, ਕੀ ਹੋਇਆ, ਤੂੰ ਕਿਉਂ ਬੈਠ ਗਈ, ਰਸੋਈ ਦਾ ਕੰਮ ਨਹੀਂ ਕਰਨਾ ਅੱਜ? ਤਾਈ ਕਹਿੰਦੀ, ਰਸੋਈ ਦਾ ਕੰਮ ਤਾਂ ਕਰਨਾ ਹੈ, ਪਰ ਪਤਾ ਨਹੀਂ ਘਬਰਾਹਟ ਹੋ ਰਹੀ ਹੈ। ਤਾਇਆ ਕਹਿੰਦਾ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ। ਤਾਈ, ਪਤਾ ਨਹੀਂ ਅੱਜ ਰੱਜੀ ਦੀ ਫੇਰ ਫਿਕਰ ਹੋ ਰਹੀ ਹੈ। ਤਾਇਆ ਗੁੱਸੇ ਵਿੱਚ, ਮੈਂ ਤੈਨੂੰ ਕਿਹਾ ਸੀ ਨਾ, ਰੱਜੀ ਸਾਡੇ ਲਈ ਮਰ ਚੁੱਕੀ ਹੈ। ਗੁੱਸੇ ਹੋ ਕੇ ਤਾਇਆ ਮੱਝਾਂ ਵੱਲ ਚਲਿਆ ਜਾਂਦਾ ਹੈ। ਤਾਈ ਰਸੋਈ ਵਿੱਚ ਕੰਮ ਕਰਨ ਲੱਗ ਜਾਂਦੀ ਹੈ। ਤਾਈ ਹੁਣ ਬਿਮਾਰ ਰਹਿਣ ਲੱਗ ਜਾਂਦੀ ਹੈ। ਤਾਏ ਨੂੰ ਤਾਈ ਦੀ ਬਹੁਤ ਫਿਕਰ ਜ਼ਿਆਦਾ ਰਹਿੰਦੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ ਅਤੇ ਨਵੇਂ ਆਏ ਹੋ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਹ ਕਹਾਣੀ ਰੂਪ ਰਾਏ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਅਗਲੇ ਭਾਗ ਦਾ ਜ਼ਰੂਰ ਇੰਤਜ਼ਾਰ ਕਰਨਾ।